ਤਕਦੀਰਾਂ ਨੂੰ ਹੀ ਬਦਲ ਗਿਆ। ਉਹ ਹੱਕ ਸੱਚ ਦੀ ਆਵਾਜ਼ ਸੀ।
ਜਿਹੜਾ ਕੰਮ ਉਹਨਾਂ ਤੁਸੀਂ ਸ਼ੁਰੂ ਕੀਤਾ, ਅਸੀਂ ਇਹਦੇ ਵਿੱਚ ਤੁਹਾਡਾ ਸਾਥ ਦੇਵਾਂਗੇ, ਠੀਕ ਆ? ਜਿਹੜੀ ਵੀ ਨਵੀਂ ਕਮੇਟੀ ਬਣੀ ਆ ਤੇ ਅਸੀਂ ਉਹਨਾਂ ਦਾ ਵੀ ਸਾਥ ਦੇਵਾਂਗੇ, ਠੀਕ ਆ ਜੀ? ਤੇ ਇਸ ਕੰਮ ਨੂੰ ਅਸੀਂ ਹੋਰ ਵੀ ਅੱਗੇ ਲਿਜਾਣਾ ਚਾਹੁੰਦੇ ਹਾਂ ਤੇ ਸਾਰੀ ਸੰਗਤ ਦਾ ਸਾਡੇ ਨਾਲ ਸਹਿਯੋਗ ਹੋਵੇ, ਠੀਕ ਆ ਜੀ? ਜੈ ਗੁਰਦੇਵ, ਧੰਨ ਗੁਰਦੇਵ।
ਮੇਰਾ ਨਿਸ਼ਾਨ ਇਸ ਦੀ ਨੂੰ ਮਲ ਮਲ ਕੇ ਉਹਨਾਂ ਧੋ ਦਿੱਤਾ। ਮੇਰਾ ਪੰਜਾਬ ਕੁਝ ਲੋਕਾਂ ਨੇ ਨਸ਼ਿਆਂ ਵਿੱਚ ਡੁਬੋ ਦਿੱਤਾ। ਮੇਰਾ ਨਿਸ਼ਾਨ ਇਸ ਦੀ ਨੂੰ ਮਲ ਮੇਰੀ ਆਤਮਾ ਨੂੰ ਰੋਲ ਕੇ ਰੱਖਿਆ ਏ। ਬਣਾ ਕੇ ਦਾਸ ਕੁਝ ਲੋਕਾਂ ਨੇ ਮੈਨੂੰ ਕੋਲ ਰੱਖਿਆ ਏ। ਸਿਆਸਤ ਨੇ ਵੀ ਮੇਰੀ ਆਤਮਾ ਨੂੰ ਰੋਲ ਕੇ ਰੱਖਿਆ ਏ। ਬਣਾ ਕੇ।
ਕਦੋਂ ਮੁੱਕੂਗੀ ਮੇਰੇ ਲੋਕਾਂ ਦੇ ਮਨਾਂ ਚੋਂ ਇਹ ਛੂਆਛਾਤ ਦੀ ਭਾਵਨਾ? ਕਦੋਂ ਮੁੱਕੂਗੀ, ਕਦੋਂ ਮੁੱਕੂਗੀ?
ਆ ਸ਼ੀ ਸ਼ੀ ਸ਼ੀ, ਆ ਕਿੱਦਾਂ ਕੁੱਕੜਾਂ ਵਾਂਗੂ ਖਿਲਰੇ ਪਏ ਆ, ਹੈ? ਆ ਇਹਨਾਂ ਨੇ ਤਾਂ ਸਾਡਾ ਜੀਣਾ ਹੀ ਮੁਹਾਲ ਕੀਤਾ ਪਿਆ।
ਮੈਂ ਕਿਹਾ ਪੰਡਿਤ ਜੀ, ਕਿੱਥੇ ਜਾ ਰਹੇ ਹੋ?
ਉਹ ਬ੍ਰਾਹਮਣ ਭਗਵਾਨ ਜਗਨਨਾਥ ਦੇ ਦਰਸ਼ਨ ਕਰਨ ਜਾ ਰਹੇ ਆ ਤੇ ਪਿੱਛੋਂ ਕੋਈ ਸ਼ੂਦਰ ਟੋਕੇ। ਹੋਰ ਅਪਰਾਧ।
ਮਾਫ ਕਰਦਾ ਜੀ ਗੱਲ ਜੀ।
ਹੈਂ।
ਦੋ ਇਹ ਤੋਂ ਛੋਟੇ ਆ ਜੀ, ਦੋ ਇਹ ਤੋਂ ਵੱਡੇ ਆ ਜੀ। ਗਬਲੇ ਵੀ ਮੇਲ ਦਾ ਰੱਖ ਲਓ ਜੀ।
ਓ ਬਈ, ਉਹ ਕੀ ਨਾਂ ਕਾਕਾ ਤੇਰਾ?
ਮੇਰਾ ਨਾਮ ਲਛਮਣ ਦਾਸ ਆ।
ਲਛਮਣ ਦਾਸ। ਓ ਬਈ, ਤੇਰੇ ਪਿਓ ਦਾ ਕੀ ਨਾਂ ਆ?
ਨੰਦੂ।
ਨੰਦੂ। ਬਈ ਇੱਕ ਗੱਲ ਆ ਭਾਈ, ਆ ਪੜ੍ਹ ਲਿਖ ਕੇ ਵੀ ਤੁਸੀਂ ਕਿਹੜਾ ਕਿਤੇ ਕੋਈ ਸੂਬੇਦਾਰ ਲੱਗ ਜਾਣਾ? ਵੀ ਰਹਿਣਾ ਤਾਂ ਸ਼ੂਦਰਾਂ ਨੇ ਸ਼ੂਦਰ ਹੀ ਆ, ਹੈ?
ਝੂਠ ਮਾਸਟਰ ਜੀ, ਅਸੀਂ ਹੁਣ ਸ਼ੂਦਰ ਨਹੀਂ ਰਹਾਂਗੇ। ਮੈਂ ਪੜ੍ਹ ਲਿਖ ਕੇ ਵੱਡਾ ਸਾਰਾ ਅਫਸਰ ਬਣਨਾ ਆ।
ਹਾਂ, ਉਹ ਪੁੱਤ, ਤੂੰ ਪੜ੍ਹ ਲੈ ਕੇ ਵੱਡਾ ਸਾਰਾ ਅਫਸਰ ਬਣੀਂ, ਫੇਰ ਤੂੰ ਮੇਰਾ ਨਾਂ ਲੈ ਕੇ ਦਿਖਾਈਂ, ਫੇਰ ਤੂੰ ਆਪਣੀ ਬੀਬੀ ਦਾ ਨਾਂ ਲੈ ਕੇ ਦਿਖਾਈਂ।
ਮੈਂ ਤਾਂ ਪਹਿਲਾਂ ਆਪਣੇ ਮਾਸਟਰ ਦਾ ਨਾਮ ਪੁੱਛਣਾ। ਮਾਸਟਰਾ, ਮਾਸਟਰਾ, ਤੇਰਾ ਨਾਮ ਕੀ ਆ?
ਹਾਂ।
ਆ ਬੋਲਣ ਦਾ ਕਿ ਹਜੇ ਚੱਜ ਨਹੀਂ ਤੇ ਸਕੂਲੇ ਪੜ੍ਹਨ ਆਉਣਾ ਇਹਨਾਂ ਨੇ। ਓ ਕਾਕਾ, ਉਹ ਮਾਸਟਰਾਂ ਨੂੰ ਮਾਸਟਰ ਜੀ ਕਹਿ ਕੇ ਬੁਲਾਈਦਾ ਹੈ।
ਜੀ। ਜਵਾਕ ਤੋਂ ਗਲਤੀ ਹੋ ਗਈ ਜੀ, ਮਾਫ ਕਰ ਦਿਓ ਜੀ ਇਹਨੂੰ। ਤੁਸੀਂ ਜੀ ਹੁਣ ਆਪੇ ਹੀ ਚੰਗੀ ਤਰ੍ਹਾਂ ਸਮਝਾ ਦਿਓ ਜੀ।
ਉਹ ਚੰਗਾ ਚੰਗਾ। ਓ ਕਾਕਾ, ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ, ਵੀ ਆ ਮੋਹਰਲੀ ਕਤਾਰ ਤੇ ਨਹੀਂ ਬਹਿਣਾ ਤੇ ਹੈ ਵੇ ਉਹ ਪਿਛਲੀ ਕਤਾਰ ਤੇ ਬਹਿਣਾ, ਤੇ ਤੇਰਾ ਪੀਣ ਵਾਲਾ ਪਾਣੀ ਦਾ ਘੜਾ ਉਹ ਖੂੰਜੇ ਪਿਆ, ਆਹ ਘੜੇ ਤੋਂ ਪਾਣੀ ਨਹੀਂ ਪੀਣਾ ਤੇ ਇਹ ਸਵਰਨ ਜਾਤੀ ਲਈ ਆ। ਚੱਲ ਵਗ ਜਾ। ਹੈ ਉਹ ਕਿੱਦਾਂ ਕਿੱਦਾਂ ਦੇ ਜ਼ਮਾਨੇ ਆ ਗਏ।
ਜਾਗ ਵੇ ਲੋਕਾ ਜਾਗ, ਜਾਗ ਵੇ ਲੋਕਾ ਜਾਗ, ਜਾਗ ਵੇ ਲੋਕਾ ਜਾਗ, ਜਾਗ ਵੇ ਲੋਕਾ ਜਾਗ।
ਅੱਕ ਨਾ ਜਾਣਾ, ਥੱਕ ਨਾ ਜਾਣਾ, ਪੈਂਡੇ ਬੜੇ ਲੰਬੇਰੇ ਨੇ। ਆ ਚਾਨਣ ਦੀ ਫਸਲ ਬੀਜੀਏ, ਕਰਨੇ ਦੂਰ ਹਨੇਰੇ ਨੇ। ਨੇਰ ਮਕਾਉਣਾ ਇਸ ਧਰਤੀ ਤੋਂ, ਬਣ ਜਾਈਏ ਲਟ ਲਟ ਲੋਕ। ਸੌ ਵਾਰੀ ਸੋਚਣਾ ਹੈ ਫੱਟਾ ਚੜਨ ਤੋਂ ਪਹਿਲਾਂ ਪੈਂਦਾ, ਸੌ ਵਾਰੀ ਸੋਚਣਾ। ਗੱਡੇ ਚੌਧਰੀ ਵਿਗਾਰ, ਗੱਡੇ ਚੌਧਰੀ ਵਿਗਾਰ, ਪੈਂਦੀ ਕਾਲਜੇ ਨੂੰ ਠੇਸ, ਸਾਡੇ ਹਿੱਸੇ ਆਏ ਨਾ ਖੇਸ। ਗਿਆ।
ਵੇ ਪੁੱਤ, ਕੋਟ ਪੈਂਟ ਵਾਲਾ ਬਾਬਾ, ਨਾ ਜਟਾਂ ਨਾ ਜਨੇਊ ਨਾ ਭਗਵਾਂ।
ਉਹ ਕਮਲੀਏ, ਜਟਾਂ ਵਾਲੇ ਭਗਵੇਂ ਵਾਲੇ ਸਾਰੇ ਇਸ ਕੋਟ ਪੈਂਟ ਵਾਲੇ ਬਾਬੇ ਨੂੰ ਸਲਾਮਾਂ ਕਰਦੇ ਨੇ, ਸਲਾਮਾਂ।
ਉਹ ਫੇਰ ਕੋਈ ਧੂਪ ਪ੍ਰਸ਼ਾਦ ਲਿਆਓ, ਬਾਬੇ ਨੂੰ ਚੜਾਈਏ।
ਓਏ ਇਸ ਬਾਬੇ ਨੂੰ ਧੂਫਾਂ ਪ੍ਰਸਾਦਾਂ ਦੀ ਕੋਈ ਲੋੜ ਨਹੀਂ। ਇਹ ਉਹ ਬਾਬਾ ਏ ਜਦੋਂ ਸਾਡੇ ਪਿੱਛੇ ਸਿੰਘ ਤੇ ਗਲਾਂ ਵਿੱਚ ਕੁੱਜੇ ਪਾਏ ਸੀ, ਇਸ ਬਾਬੇ ਨੇ ਉਹ ਛੂਆ ਛਾਤ ਤੇ ਕਾਣੀ ਵੰਡ ਨੂੰ ਖਤਮ ਕੀਤਾ ਸੀ।
ਉਹ ਕਾਣੀ ਵੰਡ ਖਤਮ ਕਿੱਥੇ ਹੋਈ ਆ ਪਾਪਾ? ਕਾਣੀ ਵੰਡ ਨੂੰ ਖਤਮ ਕਰਨ ਲਈ ਘਰ ਘਰ ਸੰਵਿਧਾਨ ਹੋਣਾ ਜ਼ਰੂਰੀ ਹੈ, ਉਹ ਕੋਟ ਪੈਂਟ ਵਾਲਾ ਬਾਬਾ ਹੋਣਾ ਜ਼ਰੂਰੀ ਹੈ। ਇਹ ਉਹ ਤਾਕਤ ਹੈ ਜਿਸ ਨੇ ਬੈਰੀ ਦੀ ਅੱਖ ਵਿੱਚ ਅੱਖ ਪਾ ਕੇ ਸਾਨੂੰ ਗੱਲ ਕਰਨ ਦਾ ਬਲ ਬਖਸ਼ਿਆ ਏ। ਇਹ ਉਹ ਬਾਬਾ ਹੈ ਜਿਸ ਨੇ ਪੂਰੇ ਭਾਰਤ ਨੂੰ ਇਕਮੁੱਠ ਕੀਤਾ ਸੀ।
ਹਾਂ ਮਾਂ, ਇਹ ਹੈ ਕੋਟ ਪੈਂਟ ਵਾਲੇ ਬਾਬੇ ਦਾ ਗ੍ਰੰਥ ਜਿਸ ਨੇ ਮਨੂਵਾਦੀਆਂ ਜੜ੍ਹਾਂ ਵੱਢੀਆਂ ਤੇ ਇਸ ਤੋਂ ਮਨੂਵਾਦੀਆਂ ਨੂੰ ਡਰ ਲੱਗਦਾ ਹੈ, ਕਿਉਂਕਿ ਇਹ ਜਾਤ ਪਾਤ ਤੇ ਕਾਣੀ ਵੰਡ ਨੂੰ ਖਤਮ ਕਰਦਾ ਹੈ।
ਉਹ ਸਮੇਂ ਦੀਆਂ ਸਰਕਾਰਾਂ ਇਸ ਬਾਬੇ ਦੇ ਸੰਵਿਧਾਨ ਨੂੰ ਅੱਖੋਂ ਪਰੋਖੇ ਕਰਕੇ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਵੇਚ ਰਹੀ ਹੈ, ਗਰੀਬ ਨੂੰ ਹੋਰ ਗਰੀਬ ਬਣਾ ਰਹੀ ਹੈ। ਜੇ ਸਾਡੀਆਂ ਅੱਖਾਂ ਅੱਜ ਵੀ ਨਾ ਖੁੱਲੀਆਂ ਤੇ ਕਦੇ ਵੀ ਨਹੀਂ ਖੁੱਲਣਗੀਆਂ।
ਮਾਂ, ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ ਤਾਂ ਨਾਰੀ ਜਾਤੀ ਨੂੰ ਅੱਜ ਵੀ ਸ਼ੂਦਰ ਮੰਨਿਆ ਜਾਣਾ ਸੀ। ਨਾਰੀ ਜਾਤੀ ਦੇ ਮੁਕਤੀਦਾਤਾ ਨੇ ਡਾਕਟਰ ਭੀਮ ਰਾਓ ਅੰਬੇਡਕਰ।
ਤੇ ਮੈਂ ਅੱਜ ਤੋਂ ਬਾਅਦ ਕਸਮ ਖਾਨੀ ਆ ਕਿ ਮੈਂ ਕਿਸੇ ਵੀ ਪਖੰਡੀ ਬਾਬੇ ਦੇ ਡੇਰੇ ਤੇ ਨਹੀਂ ਜਾਊਂਗੀ। ਮੈਂ ਅੱਜ ਤੋਂ ਬਾਅਦ ਆਪਣੇ ਰਹਿਬਰ ਬਾਬਾ ਸਾਹਿਬ ਅੰਬੇਡਕਰ।
ਉਹ ਪੀਓ ਇਸ ਤਲਾਬ ਦਾ ਪਾਣੀ।
ਤੇਰੇ ਖੁਆਬਾਂ ਨੂੰ ਪੈਦਾ ਬੂਰ ਨਾ, ਹੌਸਲਾ ਰੱਖ, ਤੇਰੀ ਮੰਜ਼ਿਲ ਦੂਰ।
ਬਹੁਤ ਹੀ ਜਨਮ ਵਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਸਾਸ ਲਿਖ ਜੀਵਨੋ ਚਿਰ ਪ੍ਰਦਰਸ਼ਨ ਦੇਖੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ। ਮਾਤੇ ਛਤਰੇ ਜਾਂ ਕੀ ਛੂਤ ਜਗਤ ਕੋ ਲਾਗੇ ਤਾਂ ਹਮ ਤੁਹੀ ਨ ਰਹੇ, ਇੱਛਾ ਊਚ ਕਰੇ ਮੇਰਾ ਗੋਬਿੰਦ ਕਾਹੂ ਤੈਨ ਦਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਗੁਰੂ ਘਰ ਦੇ ਸੇਵਾਦਾਰ ਪ੍ਰਦੀਪ ਕੁਮਾਰ ਸਪੇਨ, ਜਿਨ੍ਹਾਂ ਨੇ ਆਪ ਜੀ ਦੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਆਪ ਜੀ ਦੇ ਜਨਮ ਸਥਾਨ ਦਾ ਓਟ ਆਸਰਾ ਲੈ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਪਿੰਡ ਰਹਿਪਾ ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਦਸ ਹਜ਼ਾਰ ਰੁਪਈਆ ਭੇਜੇ। ਆਪ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣਾ, ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਵਾਧਾ ਪਾਉਣਾ। ਗੁਰੂ ਘਰ ਦੇ ਸੇਵਾਦਾਰ ਪ੍ਰਦੀਪ ਕੁਮਾਰ ਸਪੇਨ ਅਤੇ ਕਮੇਟੀ ਮੈਂਬਰ, ਸੋ ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਤੇਰੀ ਸਦਾ ਹੀ।